ਪੰਜਾਬ ਦੇ ਵਿੱਚੋਂ ਨਾ ਪਹਿਲਾਂ ਵਾਲਾ ਜਿਹੜਾ ਕਲਚਰ ਆ, ਉਹ ਮੈਂ ਕਹਿੰਦਾ ਟਾਮੀ ਟੱਲਾ ਹੀ ਰਹਿ ਗਿਆ ਪਿੰਡਾਂ ਦੇ ਵਿੱਚ, ਵੀ ਉਹ ਖਤਮ ਹੋਣ ਦੇ ਕਿਨਾਰੇ ਹੀ ਆ, ਹਨਾ?
ਹਾਂ ਜੀ ਹਾਂ, ਖਤਮ ਹੋਣ ਦੇ ਕਿਨਾਰੇ ਆ। ਹੁਣ ਪਹਿਲਾਂ ਵਾਲੀਆਂ ਗੱਲਾਂ ਹੀ ਨਹੀਂ ਰਹਿ ਗਈਆਂ, ਨਾ ਕੋਈ ਹੋਰ, ਨਾ ਕੋਈ ਵਿਆਹ ਸਾਹੇ 'ਚ, ਨਾ ਕੋਈ ਕਿਸੇ ਤਰ੍ਹਾਂ। ਹੁਣ ਤਾਂ ਮੁਰਦਾ ਨਹੀਂ ਫੂਕਦੇ ਇੱਕ ਢੰਗ ਨਾਲ, ਮੰਨ ਕੇ ਚੱਲੋ। ਹਾਂ। ਹਨਾ? ਉਹਨੂੰ ਵੀ ਆਖਣਗੇ ਇਹਦੀਆਂ ਲੱਕੜਾਂ ਵਿੰਗੀਆਂ ਯਾਰ, ਇਹਨੂੰ ਸਿੱਧਾ ਕਰ ਲਓ ਯਾਰ, ਆਹ ਕਰ ਲਓ। ਅੱਗੇ ਉਹ ਗੀਤ ਬੋਲੀਆਂ ਬੜਾ ਕੁਛ ਸੀਗਾ ਜੀ।
ਹਾਂ, ਪੰਜਾਬ ਦੇ ਵਿੱਚ ਬਹੁਤ ਸੀ, ਜਿਵੇਂ ਵਿਆਹਾਂ ਸ਼ਾਦੀਆਂ ਦੇ ਵਿੱਚ ਨਾ ਸਾਰੇ ਜਿਹੜੇ ਰੀਤੀ ਰਿਵਾਜ ਦੇ ਨਾਲ ਵਿਆਹ ਕਰਦੇ ਸੀ। ਅੱਜ ਤਾਂ ਮੈਂ ਕਹਿੰਦਾ ਵਿਆਹ ਸ਼ਾਦੀਆਂ ਵੀ ਇੱਕ ਦਿਨ ਦਾ ਹੀ ਰਹਿ ਗਿਆ ਤੇ ਰਿਸ਼ਤੇਦਾਰ ਵੀ ਉਦਾਂ ਹੀ ਆਉਂਦੇ ਆ ਤੇ ਸ਼ਾਮ ਨੂੰ ਮੁੜ ਜਾਂਦੇ ਆ, ਹਨਾ?
ਦਿਨ ਦਾ ਵੀ ਨਹੀਂ ਜੀ, ਹੁਣ ਤਾਂ ਘੰਟਿਆਂ ਦਾ ਹੀ ਰਹਿ ਗਿਆ ਬਸ।
ਘੰਟਿਆਂ ਦਾ ਰਹਿ ਗਿਆ। ਹਾਂ। ਤੇ ਉਹ ਚੀਜ਼ਾਂ ਖਤਮ ਹੋ ਗਈਆਂ। ਹਾਂ। ਵਿਦੇਸ਼ਾਂ ਦੇ ਵਿੱਚ ਵਸ ਗਏ ਬਹੁਤ ਪਰਿਵਾਰ, ਮੈਂ ਕਹਿੰਦਾ ਪਿੰਡਾਂ ਦੇ ਪਿੰਡ ਜਿਹੜੇ ਆ ਖਾਲੀ ਹੁੰਦੇ ਜਾਂਦੇ ਆ। ਤਾਂ ਜਿਹੜੇ ਇੱਥੇ ਰਹਿ ਗਏ, ਮੈਂ ਕਹਿੰਦਾ ਉਹ ਤਾਂ ਯਾਰ ਪੰਜਾਬ ਨੂੰ ਪਹਿਲਾਂ ਵਰਗਾ ਜਿਹੜਾ ਪੁਰਾਣਾ ਪੰਜਾਬ ਆ, ਉਹਦਾ ਮਾਹੌਲ ਬਣਾਉਣ, ਹਨਾ?
ਹਾਂ ਜੀ, ਉਹ ਸਾਰਿਆਂ ਦੇ ਸਹਿਯੋਗ ਨਾਲ ਬਣ ਸਕਦਾ ਜੀ। ਜਿਵੇਂ ਹੁਣ ਉਹ ਪੁਰਾਣੀਆਂ ਬੁੜੀਆਂ ਜਾਂ ਕੋਈ ਹੋਰ ਆ, ਉਹਨਾਂ ਤੋਂ ਸਿੱਖਣ ਜਾਂ ਕੋਈ ਉਹਨੂੰ ਕਰਨ ਤਾਂ ਤਾਂ ਹੀ ਬਚੂਗਾ। ਹਾਂ, ਹਾਂ। ਹਨਾ? ਜੇ ਆਪਾਂ ਕੱਲਾ ਹੁਣ ਫਿਲਮਾਂ 'ਚ ਦੇਖ ਲਈਏ ਤਾਂ ਉਹ ਚੀਜ਼ਾਂ ਨਹੀਂ ਗੱਲ ਬਣਦੀ, ਆਪਦੇ ਕਰਨ ਨਾਲ ਬਾਹਲਾ ਫਰਕ ਪੈਂਦਾ।
ਕਿੱਥੇ ਤਾਂ ਰਿਐਲਿਟੀ ਹੈ ਪੰਜਾਬ ਦੇ ਵਿੱਚ, ਕਿੱਥੇ ਉਹ ਆਪਾਂ ਨੂੰ ਸੀਨ ਹੀ ਦੇਖਦੇ ਆ ਯਾਰ, ਪੰਜਾਬ ਦੇ ਵਿੱਚ ਉਹ ਹੁੰਦੇ ਸੀ, ਹਨਾ?
ਹਾਂ, ਆਪਾਂ ਹਾਂ ਜੀ, ਉਹ ਹੁੰਦੇ ਸੀਗੇ।
ਤੇ ਇਹ ਆਪਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਆਪਾਂ ਨੂੰ ਵੱਧ ਤੋਂ ਵੱਧ ਜਿਹੜਾ ਪੁਰਾਣਾ ਕਲਚਰ ਆ,
ਹਾਂ, ਪੁਰਾਣਾ ਜੀ, ਅੱਗੇ ਗੀਤ ਬੋਲੀਆਂ ਦੋਹੇ ਲੱਗਦੇ ਹੁੰਦੇ ਸੀ। ਦੋਹਾ ਹੁਣ ਕਿਸੇ ਦੇ ਵਿਆਹ 'ਚ ਹੀ ਨਹੀਂ ਦੇਖਿਆ ਆਪਾਂ ਲੱਗਦਾ।
ਅੱਛਾ, ਉਹ ਤੈਨੂੰ ਯਾਦ ਆ ਵੀ ਉਹ ਕਿਵੇਂ ਲੱਗਦੇ ਹੁੰਦੇ ਸੀ?
ਮਾੜੀ ਮੋਟੀ ਕੋਸ਼ਿਸ਼ ਕਰ ਲੈਨਾ ਜੀ ਮੈਂ ਸੁਣਾਉਣ ਦੀ। ਤੇ ਪਰ ਊਂ ਕੋਈ ਆਪਣਾ ਤਾਂ ਇਹ ਅਭਿਆਸ ਨਹੀਂ ਸੀ, ਹਨਾ, ਆਪਾਂ ਤਾਂ ਸੁਣੇ ਆ ਪੁਰਾਣੀਆਂ ਬੁੜੀਆਂ ਤੋਂ।
ਸੁਣਾ ਦੇ ਫਿਰ ਯਾਰ।
ਸੁਣਾ ਦਿੰਨੇ ਆ ਜੀ। ਉਹ ਗਾਉਂਦੀਆਂ ਹੁੰਦੀਆਂ ਸੀ ਜੀ, ਜਿੱਥੇ ਵੇ ਵੀਰਾ ਤੂੰ ਢੁੱਕਿਆ ਉਸ ਪਿੰਡ ਦਾ ਪਤਾ ਨਹੀਂ ਕੋ, ਘੱਲਿਆ ਸੀ ਪਹਾੜ ਨੂੰ ਵੇ ਤੂੰ ਗਿਆ ਦੱਖਣ ਵੱਲ ਹੋ, ਤੁਰਦੇ ਫਿਰਦੇ ਜਾ ਵੜੇ ਤੁਸੀਂ ਸੰਧੂਆਂ ਵਾਲੇ ਚੱਕ, ਵੀਰੇ ਤੋਂ ਮੰਗਿਆ 500 ਤੇ ਵੀਰਾ ਵੱਟੇ ਨੱਕ। ਐਂਡ ਤੇ ਆ ਕੇ ਐਂ ਕਹਿ ਦਿੰਦੀਆਂ ਸੀ।
ਜੀ।
ਠੀਕ ਆ ਜੀ।
ਵਧੀਆ ਲੱਗਦਾ ਹੈ ਨਾ ਵੀ ਇਹ ਚੀਜ਼। ਹਾਂ। ਹੁਣ ਤਾਂ ਮੈਂ ਕਹਿੰਦਾ ਕਿਸੇ ਵਿਆਹ ਸ਼ਾਦੀ ਦੇ ਵਿੱਚ ਹੈ ਨਹੀਂ ਇਹ।
ਹਾਂ, ਹੁਣ ਨਹੀਂ ਕਿਸੇ ਵਿਆਹ ਸ਼ਾਦੀ 'ਚ ਨਹੀਂ।